ਜੇਕਰ ਤੁਹਾਡਾ ਵੀ ਯਾਰ ਦੋਸਤ ਜਾਂ ਫਿਰ ਤੁਹਾਡੀ ਕੋਈ ਸਹੇਲੀ ਕਰਵਾ ਰਹੀ ਹੈ ਲਵ ਮੈਰਿਜ, ਤਾਂ ਫਿਰ ਤੁਸੀਂ ਬਣ ਰਹੇ ਹੋ ਵਿਚੋਲੇ, ਤਾਂ ਫਿਰ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਿਓ ਕਿਤੇ ਮੁੰਡੇ ਕੁੜੀ ਦੇ ਪਿੱਛੇ ਤੁਹਾਨੂੰ ਵਿਚੋਲਗਰੀ ਦੀ ਛਾਂਪ ਮਹਿੰਗੀ ਨਾ ਪੈ ਜਾਵੇ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ। ਲੁਧਿਆਣਾ ਦੇ ਵਿੱਚ ਇੱਕ ਮੁੰਡੇ ਅਤੇ ਕੁੜੀ ਦੇ ਵੱਲੋਂ ਕੋਰਟ ਮੈਰਿਜ ਕਰਵਾ ਲਈ ਗਈ ਸੀ, ਜਿਸ ਤੋਂ ਬਾਅਦ ਲੜਕੀ ਪੱਖ ਦੇ ਵਿਅਕਤੀਆਂ ਨੇ ਇੱਕ ਮੁੰਡੇ ਨੂੰ ਕਾਬੂ ਕੀਤਾ ਹੈ ਤੇ ਉਸ ਦਾ ਪਹਿਲਾਂ ਮੂੰਹ ਕਾਲਾ ਕੀਤਾ ਹੈ ਤੇ ਸਿਰ ਤੋਂ ਗੰਜਾ ਕਰ ਦਿੱਤਾ ਹੈ। ਅੱਧ ਨੰਗਾ ਕਰਕੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ ਤੇ ਉਸ ਦੀ ਦਾੜ੍ਹੀ ਮੁੱਛ ਵੀ ਕੱਟ ਦਿੱਤੀ ਗਈ, ਕਿਉਂਕਿ ਪਰਿਵਾਰ ਨੂੰ ਸ਼ੱਕ ਹੈ ਕਿ ਇਸ ਮੁੰਡੇ ਨੂੰ ਸਭ ਕੁਝ ਪਤਾ ਹੈ ਕਿ ਉਹਨਾਂ ਦੀ ਕੁੜੀ ਮੁੰਡੇ ਦੇ ਨਾਲ ਕਿੱਥੇ ਬੈਠੀ ਹੈ ਤੇ ਕਿਵੇਂ ਉਹਨਾਂ ਨੇ ਕੋਰਟ ਮੈਰਿਜ ਕਰਵਾਈ ਹੈ। ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਇਹ ਵਿੱਚ ਵਿਚੋਲਾ ਹੋਵੇਗਾ। ਪਰ ਉਸ ਤੋਂ ਬਾਅਦ ਇਸ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਖੂਬ ਵਾਇਰਲ ਕਰ ਦਿੱਤੀ, ਜਿਸ ਤੋਂ ਬਾਅਦ ਹੁਣ ਇਸ ਨੌਜਵਾਨ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਦੱਸ ਭੈਣ ਕਿਹੜਾ ਨਾਮ ਜਿਹਨੂੰ ਨਾਂ ਨਹੀਂ ਪਤਾ ਹੈਗਾ ਉਹਨਾਂ ਨੇ।
ਹਮ 2 ਮਿੰਟ ਬਸ ਬਸ, ਇੰਨੀ ਕੁ ਤਾਂ ਬਣਦੀ ਆ, ਇੰਨੀ ਕੁ ਤਾਂ ਬਣਦੀ ਆ, ਇਹਦੇ ਨਾਲ ਬਣਦੀ ਆ।
ਸਾਈਡ ਉਹਦੀ ਮੈਂ ਵੀਡੀਓ ਬਣਾਉਂਦੇ ਭੈਣ ਚੋਦ ਤੇਰੇ। ਓ ਰੁਕ ਜਾ।
ਹਾਂ, ਆਦੀ ਮੰਮੀ ਦਾ ਨਾਂ ਦੱਸ ਪੂਰਾ, ਆਪਦੀ ਭੈਣ ਦਾ ਨਾਂ ਦੱਸ ਪੂਰਾ, ਕੀ ਆ ਸਾਰੀ ਡਿਟੇਲ ਦੇ। ਤੇ ਡੈਡੀ ਦਾ ਪੂਰਾ ਨਾਂ ਕੀ ਆ? 2 ਮਿੰਟ ਬਸ ਕਰੋ ਕੀ ਬੀਬੀ, 2 ਮਿੰਟ। ਸਾਡੀ ਭੈਣ ਸੀਗੀ ਨਾ, 2 ਮਿੰਟ। ਨਹੀਂ, ਇਹਦੀ ਜਗ੍ਹਾ ਤੁਹਾਡੀ ਕੁੜੀ ਸੀ, ਫੇਰ ਕੀ ਕਰਦੇ ਤੁਸੀਂ? 2 ਮਿੰਟ ਯਾਰ, ਇਹਦੀ ਵੀਡੀਓ ਬਣਾ। ਇਹਦੇ ਡੈਡੀ ਦਾ ਪੂਰਾ ਨਾਮ ਪੁੱਛ ਕੀ ਆ। ਹਾਂ, ਤੇ ਤੇਰੀ ਮੰਮੀ ਦਾ ਪੂਰਾ ਨਾਮ ਕੀ ਆ? ਤੇਰੀ ਮੰਮੀ ਦਾ ਪੂਰਾ ਨਾਮ ਕੀ ਆ ਓਏ? ਤੇਰੀ ਭੈਣ ਦਾ ਨਾਮ ਕੀ ਆ? ਦੂਜੀ ਦਾ? ਤੇਰਾ ਨਾਮ ਕੀ ਆ? ਉੱਤੇ ਮੂੰਹ ਚੱਕ। ਕਿਹਦੇ ਨਾਲ ਸੀ ਤੂੰ? ਕਿਹਦੇ ਨਾਲ ਰਲੇ ਸੀ ਤੂੰ? ਕਿਹੜੇ ਕਾਕੇ ਨਾਲ? ਉਹਦੀ ਬੁੜੀ ਦਾ ਨਾਂ ਕੀ ਆ? ਇਹਦੀ ਮੰਮੀ ਦਾ ਨਾਂ ਕੀ ਆ? ਹੈ ਗੇਜੋ। ਅੱਛਾ, ਤੇ ਕਿੱਥੇ ਆ ਉਹ ਹੁਣ ਇਸ ਟਾਈਮ? ਤੂੰ ਉੱਥੇ ਮੈਨੂੰ ਕੀ ਕਿਹਾ? ਰੱਜ ਕਰ।
ਨਵੇਂ ਸ਼ਹਿਰ ਆਓ।
ਹਾਂ, ਨਵੇਂ ਸ਼ਹਿਰ। ਕਿੰਨੇ ਦੇ ਘਰੇ ਆ?
ਜਸ਼ਨ ਕੇ ਹੋਣ ਸ਼ਾਇਦ।
ਜਸ਼ਨ ਕਿਹਾ ਨਾ ਉਹਨੂੰ ਮੈਂ ਕਹਿੰਦਾ ਪਿੰਡ ਕਿਹੜਾ ਵਾ?
ਪਿੰਡ ਕਿਹੜਾ ਪਿੰਡ? ਜਸ਼ਨ ਦਾ ਪਿੰਡ ਨਹੀਂ ਪਤਾ।
ਰੋਡ ਨਹੀਂ ਹੈਗੇ ਜੀ।
ਰੁਕ ਜਾ, ਰੁਕ ਜਾ, ਚੁੱਪ ਕਰ, ਇਹ ਚੁੱਪ ਕਰੋ।
ਮੂੰਹ ਤੇ ਚੱਕ ਲੈ ਪੂਰਾ, ਮੂੰਹ ਉੱਤੇ ਚੱਕ ਪੂਰਾ ਮੂੰਹ, ਉਧਰ ਮੂੰਹ ਕਰ।
ਜੱਗੀ ਉੱਤੇ ਜਾ ਕੇ ਉੱਪਰ
ਹਾਂ, ਹੁਣ ਹੋ ਗਈ ਇੰਨੀ। ਇਹਨੂੰ ਉੱਥੇ ਬੰਨੋ ਸਾਡੇ ਘਰਾਂ ਮੂਰੇ ਆਓ, ਬੰਨੋ ਉੱਥੇ ਇਹਨੂੰ ਬਸ।
ਉਹ ਰਹਿਣ ਦੇ ਲੱਕੀ, ਚੱਲ ਫੜ, ਚੱਲ ਭੱਜ ਜਾ ਸਾਲਿਆ, ਇਧਰ ਨੂੰ ਭੱਜ ਜਾ।
ਕੱਲ੍ਹ ਇੱਕ ਮਾਮਲਾ SHO ਮਿਹਰਬਾਨ ਜੀ ਦੇ ਧਿਆਨ ਦੇ ਵਿੱਚ ਆਇਆ ਸੀਗਾ ਕੱਲ੍ਹ ਸ਼ਾਮ ਨੂੰ ਕਿ ਇੱਕ ਨੌਜਵਾਨ ਲੜਕਾ ਹੈ ਹਰਜੋਤ ਸਿੰਘ, ਉਹਦੇ ਨਾਲ ਮਾਰਕੁੱਟ ਕਰਕੇ ਉਹਦੇ ਕੱਪੜੇ ਫਾੜ ਕੇ ਤੇ ਉਹਦੇ ਮੂੰਹ ਦੇ ਉੱਤੇ ਕਾਲਾ ਤੇਲ ਲਗਾ ਕੇ ਜਿਹੜਾ ਹੈ ਉਹਦੇ ਨਾਲ ਮਾਰਕੁੱਟ ਕੀਤੀ ਹੈ ਤੇ ਉਹਨੂੰ ਗਲੀ ਦੇ ਵਿੱਚ, ਪਿੰਡ ਦੇ ਵਿੱਚ ਘੁਮਾਇਆ ਗਿਆ।
ਤੋ ਇਸ ਸੰਬੰਧੀ ਜਦੋਂ ਜਾਣਕਾਰੀ ਮਿਲੀ, ਉਸ ਤੋਂ ਵਿਦਇਨ ਮਿੰਟਸ, ਮਿੰਟਾਂ ਦੇ ਵਿੱਚ ਹੀ ਪੁਲਿਸ ਵੱਲੋਂ ਇੱਕਦਮ ਐਕਸ਼ਨ ਕਰਕੇ ਜਿਹੜਾ ਅਕਿਊਜ਼ਡ, ਸੌਰੀ, ਜਿਹੜੇ ਮੁਦਈ ਹਰਜੋਤ ਸਿੰਘ ਹੈ, ਉਹਨਾਂ ਦੀ ਸਟੇਟਮੈਂਟ ਹਾਸਲ ਕਰਕੇ ਤੇ ਉਹਨਾਂ ਦਾ ਜਿਹੜਾ ਹੈ FIR ਦਰਜ ਕੀਤੀ ਗਈ ਹੈ। FIR number 66 dated 5/7/2025 under section 115(2), 127(2), 351, 67B ਤੇ section 3 of the SC ST Act, ਜਿਹੜੀਆਂ ਇਹਨਾਂ ਸੈਕਸ਼ਨਸ ਦੇ ਅਧੀਨ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਗਿਆ ਔਰ ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ। During the course of investigation ਇੱਕ ਅਕਿਊਜ਼ਡ ਸਿਮਰਜੀਤ ਸਿੰਘ ਜਿਹੜਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ। ਬਾਕੀ ਇਸ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਇਹਦਾ ਪੁਲਿਸ ਰਿਮਾਂਡ ਵਗੈਰਾ ਲੈ ਕੇ ਫਰਦਰ ਪੁੱਛਗਿੱਛ ਕੀਤੀ ਜਾਏਗੀ।
ਸਰ, ਐਕਚੁਅਲ 'ਚ ਕਾਰਨ ਕੀ ਸੀਗਾ ਵੀ ਇਹਦਾ ਮੂੰਹ ਕਾਲਾ ਕਰਨਾ ਪਿਆ?
ਕਾਰਨ ਜਿਹੜਾ ਇੱਕ ਪਰਿਵਾਰ ਵਾਲੇ ਨੇ, ਜਿਨ੍ਹਾਂ ਦੇ ਧਿਆਨ ਦੇ ਉਹਨਾਂ ਦੀ ਬੇਟੀ ਨੇ ਘਰੋਂ ਜਾ ਕੇ ਕਿਸੇ ਹੋਰ ਨਵਯੁਵਕ ਦੇ ਨਾਲ ਸ਼ਾਦੀ ਕਰਵਾ ਲਈ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਸ਼ੱਕ ਸੀ ਕਿ ਇਸ ਲੜਕੇ ਨੇ ਉਹਨਾਂ ਦੀ ਲੜਕੀ ਨੂੰ ਘਰੋਂ ਲੈ ਕੇ ਜਾਣ ਦੇ ਵਿੱਚ ਉਸ ਲੜਕੇ ਦੀ ਮਦਦ ਕੀਤੀ ਹੈ, ਤੇ ਉਹਨੂੰ ਸਬਕ ਸਿਖਾਉਣ ਦੀ ਖਾਤਰ ਇਹਨਾਂ ਨੇ ਇਹ ਕੰਮ ਕੀਤਾ ਸੀ।
ਠੀਕ ਹੈ ਸਰ, ਇਹਦੇ ਵਿੱਚ ਇੱਕ ਜਿਹੜੇ ਲੜਕੇ ਨਾਲ ਇਹ ਵਾਕਿਆ ਹੋਇਆ, ਉਹ ਨਾਬਾਲਿਗ ਹੈ?
ਐਜ਼ ਪਰ ਹਿਸ ਸਟੇਟਮੈਂਟ ਜੀ, ਉਹ ਲੜਕੇ ਦੇ ਦੱਸਣ ਮੁਤਾਬਕ, ਹਰਜੋਤ ਸਿੰਘ ਦੇ ਦੱਸਣ ਮੁਤਾਬਕ ਉਹਦੀ ਉਮਰ 17 ਸਾਲ ਹੈ। ਬਾਕੀ ਇਹ ਸਾਰੀਆਂ ਚੀਜ਼ਾਂ during the course of investigation ਅਸੀਂ ਐਸਟੈਬਲਿਸ਼ ਕਰਾਂਗੇ ਕਿ ਕੀ ਕੀ ਚੀਜ਼ਾਂ ਹੈਗੀਆਂ ਨੇ ਤੇ ਕੀ ਜੋ ਜੋ ਵੀ ਦੱਸਿਆ ਗਿਆ, ਉਹਦੇ ਮੁਤਾਬਕ ਉਹਨੂੰ ਐਸਟੈਬਲਿਸ਼ ਕੀਤਾ।
ਸਰ, ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ?
ਦੇਖੋ ਜੀ, ਪੁਲਿਸ ਤਾਂ ਹਮੇਸ਼ਾ ਲੋਕਾਂ ਨੂੰ ਇੱਕੋ ਹੀ ਅਪੀਲ ਕਰਦੀ ਹੈ ਔਰ ਇਹ ਗੱਲ ਸਮਝਾਉਂਦੀ ਹੈ ਕਿ ਅਮਨ ਅਮਾਨ ਨਾਲ ਰਹੋ। ਜੇਕਰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸੇ ਨੂੰ ਕੋਈ ਲੱਗਦਾ ਹੈ ਕਿ ਉਹਦੇ ਨਾਲ ਕਿਸੇ ਨੇ ਧੱਕਾ ਕੀਤਾ, ਤਾਂ ਬਜਾਏ ਇਹਦੇ ਕਿ ਉਹ ਆਪ ਕੋਈ ਗਲਤ ਐਕਸ਼ਨ ਕਰਨ, ਉਹਨਾਂ ਨੂੰ ਚਾਹੀਦਾ ਕਿ ਉਹ ਪੁਲਿਸ ਕੋਲ ਆਪਣੀ ਦਰਖਾਸਤ ਦੇਣ ਜਾਂ ਜੋ ਵੀ ਕਾਨੂੰਨ ਦੀ ਪ੍ਰਕਿਰਿਆ ਹੈ, ਉਹਦੇ ਮੁਤਾਬਕ ਕਾਰਵਾਈ ਕਰਵਾਉਣ। ਆਪਣੇ ਹੱਥ 'ਚ ਕਾਨੂੰਨ ਲੈਣ ਦੀ ਨਾ ਤਾਂ ਕਿਸੇ ਨੂੰ ਇਜਾਜ਼ਤ ਹੈ ਔਰ ਨਾ ਹੀ ਲੈਣਾ ਚਾਹੀਦਾ।
ਖੈਰ, ਦੱਸ ਦਈਏ ਕਿ ਮੁੰਡਾ ਕੁੜੀ ਤਾਂ ਵਿਆਹ ਕਰਵਾ ਕੇ ਇੱਕ ਪਾਸੇ ਹੋ ਗਏ, ਪਰ ਦੂਜੇ ਪਾਸੇ ਉਸਦਾ ਦੋਸਤ ਰਗੜਿਆ ਗਿਆ, ਕਿਉਂਕਿ ਸ਼ੱਕ ਹੈ ਕਿ ਇਸ ਨੂੰ ਮੁੰਡੇ ਤੇ ਕੁੜੀ ਦੇ ਟਿਕਾਣੇ ਦਾ ਸਭ ਕੁਝ ਪਤਾ ਹੈ, ਜਿਸ ਦੇ ਚੱਲਦੇ ਲੜਕੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦਾ ਦੱਬ ਕੇ ਜਲੂਸ ਕੱਢਿਆ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।